Baidwan sports club register Sohana ਵੱਲੋਂ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਯਾਦਗਾਰੀ ਵਿੱਚ ਪਿੰਡ ਸੁਹਾਣਾ ਵਿਖੇ ਅਠਾਈਵਾਂ ਕਬੱਡੀ ਕੱਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਕਾਂਗਰਸੀ ਨੇਤਾ ਪਹਿਲਵਾਨ ਅਮਰਜੀਤ ਗਿੱਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਪਹਿਲਵਾਨ ਅਮਰਜੀਤ ਗਿੱਲ ਵੱਲੋਂ ਇੱਕੀ ਹਜ਼ਾਰ ਰੁਪਏ ਨੇਕ ਕਮਾਈ ਚੋਂ ਯੋਗਦਾਨ ਅਠਾਈਵਾਂ ਕਬੱਡੀ ਕੱਪ ਖੇਡ ਕਮੇਟੀ ਨੂੰ ਦਿੱਤਾ। ਇਸ ਮੌਕੇ ਉਹਨਾਂ ਨਾਲ ਮਿੰਦਰ ਸੁਹਾਣਾ ਸਰਪ੍ਰਸਤ, ਹਰਜੀਤ ਸਿੰਘ ਭੋਲੂ ਕੌਂਸਲਰ ਸੁਹਾਣਾ, ਰੂਬਲ ਪ੍ਰਧਾਨ ਬੈਦਵਾਨ ਸਪੋਰਟਸ ਕਲੱਬ ਸੁਹਾਣਾ, ਰੂਪਾ ਚੇਅਰਮੈਨ, ਰਮਨ ਖਜ਼ਾਨਚੀ, ਸੌਰਵ ਲੰਬੜਦਾਰ, ਸਿੰਗਾਰ ਸੁਹਾਣਾ, ਪੱਪਾ ਸੁਹਾਣਾ, ਸਰਬਜੀਤ ਸਿੰਘ ਲਾਲੀ ਰੁੜਕਾ ਪੰਚ, ਹੋਰ ਨੌਜਵਾਨ ਆਗੂ ਹਾਜ਼ਰ ਹਨ।
ਸਾਹਿਬ ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਵੀ ਜ਼ਰੂਰ ਗਰਾਊਂਡ ਦੇ ਵੱਲ ਆਉਣਗੇ। ਸਰਦਾਰ ਰਣਜੀਤ ਸਿੰਘ ਐਮਸੀ ਸਾਹਿਬ, ਉਹਨਾਂ ਦੀ ਸਾਰੀ ਟੀਮ ਤੇ ਨਾਲ ਸਰਦਾਰ ਪਿਆਰਾ ਸਿੰਘ ਜੀ, ਸਰਦਾਰ ਆਪਣੇ ਸਵਰਗੀ ਪੰਮਾ ਕਬੱਡੀ ਖਿਡਾਰੀ।
ਆਗੂ ਸਾਡੇ ਦਰਮਿਆਨ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ, ਕੰਟੀਨਿਊ। ਇਹ ਹੁਣ ਸਨਮਾਨ ਜਿਹੜਾ ਕੀਤਾ ਜਾਣਾ ਬਾਈ ਅਮਰਜੀਤ ਭਲਵਾਨ ਦਾ। ਲਿਆਓ ਜੀ ਸਨਮਾਨ ਜਿਹੜਾ ਆਪਾਂ ਭਲਵਾਨ ਜੀ ਦਾ ਵੀ ਕਰ ਦਈਏ ਨਾਲ ਦੀ ਨਾਲ। ਅਮਰਜੀਤ ਸਿੰਘ ਜੀ ਗਿੱਲ ਭਲਵਾਨ ਸਾਹਿਬ ਲਖਨੌਰ, ਉਹਨਾਂ ਦਾ ਮਾਨ ਸਨਮਾਨ ਤੇ ਇੱਕੀ ਹਜ਼ਾਰ ਰੁਪਏ ਉਹਨਾਂ ਨੇ ਇਸ ਖੇਡ ਦੇ ਲਈ ਜਿਹੜੀ ਉਹ
ਪਹਿਲਾਂ ਤਾਂ ਸਿੰਘਾਂ ਸ਼ਹੀਦਾਂ ਦੀ ਧਰਤੀ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਤੇ ਧੰਨ ਧੰਨ ਬਾਬਾ ਜੀ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਫਸਾਈ ਸਾਹਿਬ ਵਾਲੇ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਸਾਨੂੰ ਵੀ ਮੌਕਾ ਮਿਲਦਾ ਇਦਾਂ ਦੇ ਸਮਾਜਿਕ ਖੇਡਾਂ ਪ੍ਰਤੀ ਕੰਮ ਕਰਨ ਦਾ, ਕਿਉਂਕਿ ਅੱਜ ਲੋੜ ਹੈ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੀ, ਨਸ਼ਿਆਂ ਤੋਂ ਬਚਾਉਣ ਦੀ, ਚੰਗੇ ਕੰਮ ਕਰਨ ਦੀ, ਉਪਰਾਲੇ ਕਰਨ ਦੀ, ਸਮਾਜਿਕ ਕੰਮ ਕਰਨ ਦੀ। ਅਸੀਂ ਖੇਡ ਕਮੇਟੀ ਦਾ ਬੈਦਵਾਨ ਸਪੋਰਟਸ ਕਲੱਬ ਵੱਲੋਂ ਜਿਹੜਾ ਅਠਾਈਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਸਾਰੀ ਖੇਡ ਕਮੇਟੀ ਦਾ ਸ਼ੁਕਰਾਨਾ ਕਰਦਾ ਤੇ ਉਹਨਾਂ ਦੀ ਸ਼ਲਾਘਾ ਕਰਦਾ ਜਿਨ੍ਹਾਂ ਨੇ ਦਾਸ ਨੂੰ ਮਾਣ ਬਖਸ਼ਿਆ, ਇੱਥੇ ਮੁੱਖ ਮਹਿਮਾਨ ਵਜੋਂ ਅੱਜ ਬੁਲਾਇਆ। ਤੇ ਇਹ ਅੱਜ ਬਹੁਤ ਲੋੜ ਹੈ। ਮੈਂ ਤੁਹਾਡੇ ਮੀਡੀਆ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਸਮਾਜਿਕ ਕੰਮਾਂ ਨੂੰ, ਖੇਡਾਂ ਨੂੰ ਅੱਜ ਪ੍ਰਫੁੱਲਿਤ ਕਰਨ ਲਈ ਤੁਸੀਂ ਸਾਰੇ ਸਹਿਯੋਗ ਦਿਓ।
ਤਿੰਨ ਦਿਨ ਦਾ ਪ੍ਰੋਗਰਾਮ ਹੈ, ਤੁਸੀਂ ਤਿੰਨੋਂ ਦਿਨ ਸ਼ਿਰਕਤ ਕਰ ਰਹੇ ਹੋ?
ਦੇਖੋ, ਕੁਛ ਜ਼ਿੰਮੇਵਾਰੀਆਂ ਹੁੰਦੀਆਂ, ਜਿੱਦਾਂ ਹੁਣ ਸਾਰੀ ਖੇਡ ਕਮੇਟੀ ਨੇ ਦਾਸ ਦੀ ਅੱਜ ਜ਼ਿੰਮੇਵਾਰੀ ਲਾਈ ਸੀ। ਅਸੀਂ ਅੱਜ ਆਪਣੇ ਹਾਜ਼ਰੀ ਲਾ ਕੇ ਤੇ ਆਪਣੇ ਆਪਣਾ ਦਸਵੰਧ ਕੱਢ ਕੇ ਕਮਾਈ ਵੱਲੋਂ ਇੱਕੀ ਹਜ਼ਾਰ ਦਾ ਐਲਾਨ ਕਰ ਰਹੇ ਹਾਂ। ਇਹ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ, ਕਿਉਂਕਿ ਹਰ ਬੰਦੇ ਨੂੰ ਸ਼ਮੂਲੀਅਤ ਕਰਨਾ ਚਾਹੀਦਾ ਉਹਦਾ ਖੇਡਾਂ 'ਚ ਤੇ ਚੰਗੇ ਕੰਮਾਂ 'ਚ।
ਸਰਕਾਰਾਂ ਦਾ ਤੁਸੀਂ ਵੱਲੋਂ ਇਸ ਤਰ੍ਹਾਂ ਦਾ ਯੋਗਦਾਨ ਪਾ ਰਹੇ ਹੋ, ਟੂਰਨਾਮੈਂਟ ਕਾਮਯਾਬ ਕਰ ਰਹੇ ਹੋ, ਹੌਸਲਾ ਅਫਜ਼ਾਈ ਹੈ, ਹੱਲਾਸ਼ੇਰੀ ਕਰਨ ਲਈ ਪਾ ਰਹੇ ਹੋ, ਪਰ ਸਰਕਾਰਾਂ ਦਾ ਕੋਈ ਯੋਗਦਾਨ ਦੇ ਦਿੱਤਾ, ਸਰਕਾਰ ਸਹੀ ਮਾਇਨੇ 'ਚ ਇਸ ਤਰ੍ਹਾਂ
ਸਰਕਾਰਾਂ ਦਾ ਕੋਈ ਯੋਗਦਾਨ ਨਹੀਂ। ਅਸੀਂ ਸਗੋਂ ਇੱਕ ਉਹਨਾਂ ਨੂੰ ਸ਼ੀਸ਼ਾ ਦਿਖਾਉਣ ਦਿਖਾਉਣਾ ਚਾਹੁੰਦੇ ਸਰਕਾਰਾਂ ਨੂੰ, ਕਿਉਂਕਿ ਜਿਹੜੇ ਪਿੰਡਾਂ 'ਚ ਕਲੱਬ ਬਣੇ ਹੋਏ, ਰਜਿਸਟਰਡ ਕਲੱਬ ਹੈ, ਚਾਹੇ ਉਹਨਾਂ ਨੂੰ ਅਨਰਜਿਸਟਰਡ ਹੈ, ਉਹਨਾਂ ਨੂੰ ਰਜਿਸਟਰ ਕਰਾਉਣਾ ਚਾਹੀਦਾ ਤੇ ਉਹਨਾਂ ਨੂੰ ਬਕਾਇਦਾ ਮਾਲੀ ਸਹਾਇਤਾ ਦੇਣੀ ਚਾਹੀਦੀ ਹੈ, ਜਿਹੜੀਆਂ ਕਿ ਖੇਡਾਂ ਪ੍ਰਤੀ ਉਹ ਆਪਣਾ ਖਰਚਾ ਚਲਾ ਸਕਣ, ਕਿਉਂਕਿ ਇੱਕ ਗਰਾਊਂਡ ਤਿਆਰ ਕਰਨਾ ਹਜ਼ਾਰਾਂ ਰੁਪਇਆ ਖਰਚ, ਕੋਈ ਕਿਸੇ ਪਲੇਅਰ ਨੂੰ ਤਿਆਰ ਕਰਨਾ, ਕੋਈ ਗਰੀਬ ਹੈ, ਅੱਜ ਤੁਹਾਨੂੰ ਪਤਾ ਬਹੁਤ ਲੋੜ ਹੈ ਉਹਨਾਂ ਨੂੰ ਖੁਰਾਕ ਦੇਣ ਦੀ, ਉੱਦਾਂ ਦਾ ਸਿਸਟਮ ਮਤਲਬ ਕਰਨਾ ਪੈਣਾ। ਇਹ ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਇੱਧਰ ਨੂੰ ਕਰਦੀਆਂ ਨਹੀਂ ਸਰਕਾਰਾਂ। ਹੁਣ ਤੁਸੀਂ ਦੇਖੋ, ਸਕੂਲਾਂ ਦਾ ਜਦੋਂ ਦਾ ਨਿਰਮਾਣ ਹੋਇਆ, ਹੁਣ ਆਮ ਪਾਰਟੀ ਦੀ ਸਰਕਾਰ ਨੂੰ ਢਾਈ ਸਾਲ ਦੇ ਉੱਤੇ ਦੱਸਣਾ ਹੋ ਗਿਆ। ਜਿੱਦਾਂ ਪੰਜਾਬ ਨੇ ਫਤਵਾ ਦਿੱਤਾ, ਬਾਨਵੇਂ ਸੀਟਾਂ ਦਿੱਤੀਆਂ, ਸਭ ਤੋਂ ਵੱਡੀ ਜਿੱਤ ਦਿੱਤੀ, ਉਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ, ਸਕੂਲਾਂ ਦਾ ਨਿਰਮਾਣ ਵੱਡੇ ਪੱਧਰ ਤੇ ਹੋਣਾ ਚਾਹੀਦਾ ਸੀ, ਖੇਡਾਂ ਦਾ ਨਿਰਮਾਣ ਵੱਡੇ ਪੱਧਰ ਤੇ ਹੋਣਾ ਚਾਹੀਦਾ ਸੀ, ਗਰਾਊਂਡ ਬਣਨੇ ਚਾਹੀਦੇ ਸੀ, ਪਰ ਉਹ ਕੁਝ ਨਹੀਂ ਦਿਖ ਰਿਹਾ। ਇਹ ਤੁਹਾਡੇ ਸਾਹਮਣੇ ਕੋਈ ਲੁਕੀ ਛਿਪੀ ਗੱਲ ਨਹੀਂ ਹੈ।
ਸਰ, ਮੋਹਾਲੀ 'ਚ ਇਸ ਤਰ੍ਹਾਂ ਦਾ ਟੂਰਨਾਮੈਂਟ ਹੋ ਰਿਹਾ, ਸਰਕਾਰੀ ਜਗ੍ਹਾ ਤੇ ਹੋ ਰਿਹਾ, ਕੋਈ ਪ੍ਰੋਪਰ ਜਗ੍ਹਾ ਨਹੀਂ ਹੈ ਇਸ ਤਰ੍ਹਾਂ ਦੇ ਟੂਰਨਾਮੈਂਟ ਲਈ, ਬਾਕੀ ਤਾਂ ਖੇਡਾਂ ਲਈ ਹੈਗੇ ਆ।
ਰਹੀ ਗੱਲ ਪ੍ਰੋਪਰ ਜਗ੍ਹਾ ਦੀ, ਪ੍ਰੋਪਰ ਜਗ੍ਹਾ ਕੁਝ ਨਹੀਂ। ਪਹਿਲਾਂ ਦੁਸਹਿਰਾ ਗਰਾਊਂਡ ਹੁੰਦਾ ਸੀ, ਉਹ ਵੀ ਦੇਖੋ ਤੁਹਾਨੂੰ ਪਤਾ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ। ਹੋਰ ਤੁਸੀਂ ਸਾਰੇ ਮੋਹਾਲੀ 'ਚ ਘੁੰਮ ਕੇ ਦੇਖ ਲਓ, ਕਿਤੇ ਕੋਈ ਵੱਡਾ ਗਰਾਊਂਡ ਨਹੀਂ, ਉਹ ਸਟੇਡੀਅਮ ਹੈ, ਉੱਥੇ ਪਰਮਿਸ਼ਨ ਨਹੀਂ ਮਿਲਦੀ। ਹੁਣ ਇੱਥੇ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਵੀ ਪੈਸੇ ਲਾ ਕੇ ਲੈਣੀਆਂ ਪੈਂਦੀਆਂ। ਬਕਾਇਦਾ ਕੁਝ ਵੀ ਸਰਕਾਰ ਮਦਦ ਨਹੀਂ ਕਰਦੀ ਵੀ ਤੁਸੀਂ ਜਾ ਕੇ ਕਰਵਾ ਲਓ, ਕੋਈ ਹਦਾਇਤ ਨਹੀਂ ਹੈ ਸਰਕਾਰ ਵੱਲੋਂ, ਕਾਰਪੋਰੇਸ਼ਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਹਦਾਇਤ ਨਹੀਂ, ਕੋਈ ਮਤਲਬ ਖੇਡਾਂ ਨੂੰ ਚੁੱਕਣ ਪ੍ਰਤੀ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ।
ਪਾਰਟੀਸਪੇਟ ਕਰ ਰਹੇ ਨੇ, ਹਿੱਸਾ ਲੈ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਬੜੀ ਮੁਸ਼ਕਿਲ ਹੈ ਇਸ ਤਰ੍ਹਾਂ ਦੀ ਗੇਮਸ ਕਰਨਾ ਜਾਂ ਪਾਰਟੀ ਸਰੀਰ ਨੂੰ ਸੰਭਾਲ ਕੇ ਰੱਖਣਾ।
ਬੜਾ ਔਖਾ ਹੈ, ਤਪੱਸਿਆ ਕਰਨੀ ਪੈਂਦੀ ਹੈ। ਇਸ ਕਰਕੇ ਅਸੀਂ ਹੌਸਲਾ ਅਫਜ਼ਾਈ ਕਰਨ ਲਈ ਬਕਾਇਦਾ ਮੈਦਾਨ 'ਚ ਪਹੁੰਚੇ, ਟੂਰਨਾਮੈਂਟ 'ਚ ਪਹੁੰਚੇ ਅਸੀਂ, ਹੌਸਲਾ ਅਫਜ਼ਾਈ ਵੀ ਕਰਕੇ ਆਏ ਨੌਜਵਾਨਾਂ ਦਾ। ਤੇ ਇੱਕ ਹੋਰ ਵੱਡਾ ਐਲਾਨ ਕੁਝ ਦਿਨਾਂ 'ਚ ਅਸੀਂ ਆਪਣੇ ਵੱਲੋਂ ਕਰਾਂਗੇ, ਕੋਈ ਸਿਸਟਮ ਬਣਾ ਕੇ ਅਸੀਂ ਕੁਝ ਅੰਕੜੇ ਜਾਂ ਕੁਝ ਲਿਸਟ ਏਦਾਂ ਦੀ ਤਿਆਰ ਕਰਾਂਗੇ ਜਿੱਥੇ ਆਪਣੇ ਜ਼ਿਲ੍ਹਾ ਵਾਈਜ਼ ਉਹਨਾਂ ਦੀ ਕੁਝ ਆਪਣੇ ਪ੍ਰਤੀ ਮਦਦ ਕਰੀ ਜਾ ਸਕੇ, ਜਿਹੜੇ ਬੰਦੇ, ਜਿਹੜੇ ਮੁੰਡੇ, ਨਵੇਂ ਮੁੰਡੇ ਆਪਣੇ ਘਰਾਂ ਤੋਂ ਗਰੀਬ ਹੈ, ਜਿਹਨਾਂ ਦਾ ਸਿਸਟਮ ਨਹੀਂ ਚੱਲਦਾ, ਉਹ ਅਸੀਂ ਆਪਣੇ ਵੱਲੋਂ ਚਲਾਵਾਂਗੇ, ਆਪਣੇ ਵੱਲੋਂ ਉਹਨਾਂ ਨੂੰ ਖਰਚ ਪਾਣੀ ਸਾਰਾ ਸਹੂਲਤ ਦੇਵਾਂਗੇ।
ਸਰ, ਤੁਸੀਂ ਪਹਿਲਵਾਨ ਹੋ, ਤੁਸੀਂ ਪਹਿਲਵਾਨੀ ਕਰਦੇ ਹੋ, ਖੋ ਖੋ ਨੂੰ ਇੰਟਰਨੈਸ਼ਨਲ ਦਰਜਾ ਦਿੱਤਾ ਗਿਆ ਖੋ ਖੋ ਗੇਮ ਨੂੰ, ਕਿੱਦਾਂ ਦੇਖਦੇ ਹੋ ਸਰ ਇਸ ਨੂੰ ਤੁਸੀਂ?
ਨਹੀਂ, ਚਲੋ ਮੈਂ ਤਾਂ ਇਹ ਕਹੂੰਗਾ ਵੀ ਖੇਡ ਕੋਈ ਵੀ ਹੈ, ਖੇਡਾਂ ਨੂੰ ਉੱਚਾ ਚੱਕਣ ਦੀ ਲੋੜ ਹੈ, ਨਾ ਕਿ ਆਪਾਂ ਇਹਨਾਂ ਨੂੰ ਭੰਡੀਏ। ਖੇਡ ਕੋਈ ਵੀ ਹੈ, ਖੇਡ ਇੱਕ ਖਿਡਾਰੀ ਵਾਸਤੇ ਖੇਡ ਆਪਣੀ ਮਾਂ ਵਾਂਗ ਹੈ, ਕਿਉਂਕਿ ਅੱਜ ਲੋੜ ਹੈ। ਪਰ ਅਸੀਂ ਇਹ ਦੁਬਾਰਾ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਜਿੰਨੇ ਵੀ ਕਲੱਬ ਹੈ, ਜਿੰਨੇ ਵੀ ਸੁਸਾਇਟੀਆਂ ਨੇ, ਜਿੰਨੀਆਂ ਪੰਚਾਇਤਾਂ ਨੇ, ਉਹਨਾਂ ਨੂੰ ਫੰਡ ਜਾਰੀ ਹੋਣਾ ਚਾਹੀਦਾ ਤਾਂ ਕਿ ਉਹ ਆਪਣੇ, ਕੁਝ ਪਿੰਡ ਏਦਾਂ ਦੇ ਜਿਨ੍ਹਾਂ ਨੂੰ ਇੱਕ ਰੁਪਈਏ ਦੀ ਵੀ ਆਮਦਨ ਨਹੀਂ, ਉਹ ਖੇਡਾਂ ਨੂੰ ਕਿਵੇਂ ਰੁਪਈਆ ਦੇ, ਖਿਡਾਰੀ ਨੂੰ ਕਿਵੇਂ ਕਰ ਦੇਣਗੇ? ਇਸ ਕਰਕੇ ਜਿੱਦਾਂ ਹੁਣ ਫਿਲਹਾਲ ਕੇ ਤਿਹੱਤਰ ਪਿੰਡ ਹੈ, ਤਿਹੱਤਰ ਪਿੰਡਾਂ ਦੀਆਂ ਪੰਚਾਇਤਾਂ, ਤਿਹੱਤਰ ਕਲੱਬ, ਉਹਨਾਂ ਨੂੰ ਬਕਾਇਦਾ ਮਾਲੀ ਮਦਦ ਮਿਲੀ।
ਸਰ, ਇੱਕ ਆਖਰੀ ਸਵਾਲ ਹੈ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਵੀ ਮੋਬਾਈਲਾਂ ਨੂੰ ਛੱਡ ਕੇ, ਜਿਵੇਂ ਪਹਿਲਾਂ ਪੁਰਾਣਾ ਪੰਜਾਬ ਸੀ, ਹਰ ਸ਼ਾਮ ਨੂੰ ਕਬੱਡੀ ਖੇਡਣੀ, ਕੁਸ਼ਤੀ ਦੰਗਲ ਕਰਨਾ, ਉਹ ਪੰਜਾਬ ਨੂੰ, ਪੰਜਾਬੀਅਤ ਨੂੰ ਆਪਾਂ ਬਚਾ ਕੇ ਰੱਖੀਏ ਤੇ ਆਪਾਂ ਅੱਗੇ ਲੈ ਕੇ ਚੱਲੀਏ ਪੰਜਾਬ ਨੂੰ, ਬਹੁਤ ਲੋੜ ਹੈ।
ਮੈਂ ਸੌਰਵ ਸ਼ਰਮਾ ਜੀ, ਲੰਬੜਦਾਰ ਪਿੰਡ ਸੋਹਾਣੇ ਤੋਂ। ਮੈਂ ਇੱਥੇ ਅਮਰਜੀਤ ਗਿੱਲ ਬਾਈ ਦਾ ਪਹੁੰਚਣ ਦੇ ਹਰੇਕ ਪ੍ਰੋਗਰਾਮਾਂ 'ਚ ਪਹੁੰਚਿਆ, ਇੱਥੇ ਪਹੁੰਚਦੇ ਹਾਂ, ਬਹੁਤ ਹੀ ਸਵਾਗਤ ਕਰਦਾ ਤੇ ਧੰਨਵਾਦ ਕਰਦਾ, ਕਿਉਂਕਿ ਅੱਜ ਦੀ ਪੀੜ੍ਹੀ ਨੂੰ, ਅੱਜ ਦੇ ਨਿਆਣਿਆਂ ਨੂੰ ਉੱਪਰ ਚੁੱਕਣ ਵਾਸਤੇ ਇਹੋ ਜਿਹੇ ਪ੍ਰਮੋਟਰਾਂ ਦੀ ਲੋੜ ਹੈ ਜੀ। ਪਰ ਇੱਥੇ ਮੈਂ ਇੱਕ ਹੋਰ ਵੀ ਪ੍ਰਸ਼ਾਸਨ ਨਾਲ ਸ਼ਿਕਾਇਤ ਕਰਦਾ, ਪ੍ਰਸ਼ਾਸਨ ਨਾਲ ਤੇ ਸਰਕਾਰ ਨਾਲ, ਕਿਉਂਕਿ ਨਾ ਸਾਡੇ ਪਿੰਡ ਸੁਹਾਣੇ ਵਿੱਚ ਕੋਈ ਗਰਾਊਂਡ ਨਹੀਂ ਜੀ, ਕੁਝ ਨਹੀਂ ਹੈ ਇੱਥੇ, ਸਭ ਕਾਫੀ ਦੀ ਕਮੀ ਪੈਂਦੀ ਪੈਂਦੀ ਹੈ। ਆਲੇ ਦੁਆਲੇ ਕਰਾਊਡ ਲਈ ਤੁਸੀਂ ਦੇਖ ਲਓ, ਸਾਰੇ ਜਿਹੜੇ ਕੋਠੀਆਂ ਬਣ ਗਈਆਂ। ਕੱਲ ਵੀ ਇੱਥੇ ਸਾਡੀ ਕੰਪਲੇਂਟ ਬਣ ਗਈ, ਕੱਲ ਵੀ ਇੱਥੇ ਟੋਕਨ ਆ ਗਏ। ਬਹੁਤ ਚੰਗਾ ਉਪਰਾਲਾ ਕਰ ਰਹੇ ਗਰਾਊਂਡ ਇੱਕ ਵਧੀਆ ਕਲੱਬ ਬਾਈ ਬਾਬਾ ਦੇ ਟੂਰਨਾਮੈਂਟ ਕਰਾ ਰਹੇ ਸੀ ਪਿਛਲੇ ਦੇ, ਸਾਰੇ ਵਧੀਆ ਕਰ ਰਹੇ ਨੇ। ਇੱਕ ਹੋਰ ਨਵਾਂ ਉਪਰਾਲਾ ਹੋਇਆ ਇਸ ਵਾਰ, ਵਜਨੀ ਕਬੱਡੀ ਨੂੰ ਵੀ ਇਨਾਮ ਦੇ ਤੌਰ ਤੇ ਸਾਈਕਲ ਦੇ ਜਾ ਰਹੇ ਵੀ ਉਹ ਵੀ ਬੱਚੇ ਅੱਗੇ ਪ੍ਰਮੋਟ ਹੋਣ। ਹਾਂਜੀ,
ਤੇ ਸਰ, ਇਨਾਮ ਦੀ ਗੱਲ ਕਰੀਏ, ਕਿੰਨੇ ਕਰੋੜ ਤੱਕ ਦਾ ਇਨਾਮ ਰੱਖਿਆ ਹੋਇਆ ਤੁਸੀਂ?
ਇਨਾਮ ਫਸਟ ਨੂੰ ਲੱਖ ਰੁਪਏ ਜੀ, ਸੈਕੰਡ ਨੂੰ ਡੇਢ ਲੱਖ ਜੀ, ਹੋਰ ਸਾਰੀ ਵਜਨੀ ਦੇ ਅਲੱਗ ਅਲੱਗ ਇਨਾਮ ਹੈ ਜੀ।
ਜਿਹੜੇ ਖਿਡਾਰੀ ਆਏ ਨੇ, ਕਿਹੜੇ ਕਿਹੜੇ ਜਗ੍ਹਾ ਤੋਂ ਆਏ ਸਰ ਪੰਜਾਬ?
ਸਰ, ਅਕੈਡਮੀਆਂ ਬੁਲਾਈਆਂ ਹੋਈਆਂ ਜੀ, ਚੌਵੀ ਟੀਮਾਂ ਜੀ ਅਕੈਡਮੀਆਂ। ਇੱਕ ਪਿੰਡ ਓਪਨ ਦੇ ਅੱਜ ਮੈਚ ਹੋ ਰਹੇ ਜੀ, ਉਹ ਚ ਫਸਟ ਸੈਕਿੰਡ ਨੂੰ ਇਨਾਮ ਹੈ ਜੀ। ਬੈਸਟ ਨੂੰ ਬੁਲਟ, ਬੈਸਟ ਔਰ ਜਾਫੀ ਔਰ ਬੈਸਟ ਰੇਡਰ ਨੂੰ ਜੀ ਇੱਕ ਇੱਕ ਬੁਲਟ ਹੈ ਜੀ। ਹਾਂਜੀ।